ਖਡੂਰ ਸਾਹਿਬ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਫੌਜ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਹੀ ਇਸ ਲਈ ਸੀ ਕਿ ਜਦੋਂ ਵੀ ਕੋਈ ਹਮਲੇ ਪੰਥ ਤੇ ਹੋਣ, ਉਦੋਂ ਢਾਲ ਬਣ ਕੇ ਆ ਪਾਰਟੀ ਅੱਗੇ ਖੜੂਗੀ। ਪਿਛਲੇ ਇੱਕ ਸੌ ਤਿੰਨ ਸਾਲਾਂ ਵਿੱਚ ਭਾਵੇਂ ਦੇਸ਼ ਦੀ ਆਜ਼ਾਦੀ ਦੀ ਲੜਾਈ ਹੈ, ਭਾਵੇਂ ਆਜ਼ਾਦੀ ਦੇ ਬਾਅਦ ਕਿਸਾਨਾਂ ਦਾ ਕੋਈ ਸਮੱਸਿਆ ਹੈ, ਗਰੀਬ ਦੀ ਕੋਈ ਲੜਾਈ ਹੈ, ਪੰਜਾਬ ਦੀ ਲੜਾਈ ਹੈ, ਖਾਲਸਾ ਪੰਥ ਤੇ ਕਿਸ ਨੇ ਹਮਲਾ ਕੀਤਾ ਤੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰ ਹੀ ਅੱਗੇ ਬਣ ਕੇ ਢਾਲ ਬਣੇ। ਅੱਜ ਹਾਲਾਤ ਕੀ ਹੈ? ਆ ਜਿਹੜਾ ਇਲੈਕਸ਼ਨ ਹੈ, ਇੱਕ ਪਾਸੇ ਤੁਹਾਡੀ ਮਾਂ ਪਾਰਟੀ ਅਕਾਲੀ ਦਲ ਹੈ, ਦੂਜੇ ਪਾਸੇ ਸਾਰੀਆਂ ਹੀ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ। ਦੂ ਤੁਸੀਂ ਜਾਣਦੇ ਹੋ, ਕਾਂਗਰਸ ਪਾਰਟੀ ਵਾਲੇ ਤੁਸੀਂ ਜਾਣਦੇ ਹੋ, ਆਮ ਆਦਮੀ ਪਾਰਟੀ ਤੁਸੀਂ ਜਾਣਦੇ ਹੋ, ਬੀਜੇਪੀ, ਸਾਰਿਆਂ ਨੂੰ ਹੁਕਮ ਦਿੱਲੀਓਂ ਆਉਂਦੇ ਆ। ਖਾਲਸਾ ਜੀ, ਮੈਂ ਕਿਤੇ ਕਿਤੇ ਸੋਚਦਾ ਆਪਣੀ ਕੌਮ ਨੂੰ ਹੋ ਕੀ ਗਿਆ, ਆਪਾਂ ਭੁੱਲ ਗਏ ਆ ਆਪਣੇ ਦੁਸ਼ਮਣਾਂ ਨੂੰ, ਆਪਾਂ ਭੁੱਲ ਗਏ ਆ ਜਿਨ੍ਹਾਂ ਨੇ ਆਪਣੇ ਤੇ ਹਮਲੇ ਕੀਤੇ, ਤੇ ਜਿਨ੍ਹਾਂ ਨੇ ਆਪਣੇ ਤੇ ਹਮਲੇ ਕੀਤੇ ਆਪਾਂ ਉਹਨਾਂ ਨੂੰ ਵੀ ਤਾਕਤਾਂ ਦਿੰਦੇ ਰਹੇ ਹਾਂ। ਪਹਿਲੀ ਜੂਨ ਚਾਲੀ ਸਾਲ ਪਹਿਲੇ ਆਈ ਕਾਂਗਰਸ ਪਾਰਟੀ ਨੇ ਟੈਂਕਾਂ, ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ।
ਚਾਲੀ ਸਾਲ ਪਹਿਲੇ ਕਰਨਾਟਕਾ ਵਿੱਚ, ਤਾਮਿਲਨਾਡੂ ਵਿੱਚ, ਮਹਾਰਾਸ਼ਟਰ ਵਿੱਚ, ਯੂਪੀ ਵਿੱਚ, ਮੱਧ ਪ੍ਰਦੇਸ਼ ਵਿੱਚ ਜਿੱਥੇ ਕੋਈ ਸਿੱਖ ਭੈਣ ਭਰਾ ਦਿਖਦਾ ਸੀ, ਆ ਕਾਂਗਰਸ ਦੇ ਵਰਕਰਾਂ ਤੇ ਲੀਡਰਾਂ ਨੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਈ। ਆਪਾਂ ਸਾਰੇ ਭੁੱਲ ਗਏ ਆਂ, ਆਪਾਂ ਸਾਰਾ ਭੁੱਲ ਗਏ ਆਂ। ਆਪਾਂ ਆਪਣੇ ਦੁਸ਼ਮਣਾਂ ਨੂੰ ਬਾਰ-ਬਾਰ ਪੰਜਾਬ ਦੀ ਸਰਕਾਰ ਬਣਾ ਕੇ ਦਿੱਤੀ। ਜਿਹੜੀਆਂ ਕੌਮਾਂ ਆਪਣੇ ਦੁਸ਼ਮਣਾਂ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ। ਦੂਜੇ ਪਾਸੇ ਆ ਝਾੜੂ ਵਾਲੇ, ਮੈਂ ਹੈਰਾਨ ਐ ਤੁਹਾਡੇ ਤੇ। ਕੱਲੇ ਕੰਧ ਤੇ ਲਿਖਤਾ ਇੱਕ ਮੌਕਾ ਝਾੜੂ ਨੂੰ ਦਿਓ ਤੇ ਸਾਰੇ ਪੰਜਾਬ ਨੇ ਦੇਤਾ। ਆਪਾਂ ਅਰਦਾਸ ਕੀ ਕਰਦੇ ਆਂ? ਰਾਜ ਕਰੇਗਾ ਖਾਲਸਾ। ਖਾਲਸਾ ਜੀ, ਰਾਜ ਕਿਹਨੂੰ ਦੇਤਾ? ਰਾਜ ਕਰੇਗਾ ਖਾਲਸਾ ਦੀ ਰਾਜ ਕਰਦੇ ਆ, ਰਾਜ ਕਿਹਨੂੰ ਦੇਤਾ? ਉਹ ਕਿਤੇ ਦਿਖਾਈ ਦਿੱਤਾ ਇੱਕ ਸ਼ਰਾਬੀ ਨੂੰ? ਖਾਲਸਾ ਜੀ, ਪੰਜਾਬ ਦਾ ਪਹਿਲਾ ਮੁੱਖ ਮੰਤਰੀ ਹੈ ਜਿਹਦੇ ਬਾਲ ਕੱਟੇ ਹੈ, ਦਾੜ੍ਹੀ ਮੁੰਨੀ ਹੈ, ਰੋਜ਼ ਸ਼ਰਾਬ ਪੀਂਦਾ ਹੈ, ਤੇ ਆਪਾਂ ਉਹਨਾਂ ਨੂੰ ਬਾਨਵੇਂ ਸੀਟਾਂ ਦੇ ਦਿੱਤੀਆਂ। ਤੁਹਾਡੀ ਕੌਮ ਦੀ ਪਾਰਟੀ, ਕੌਮ ਦੀ ਜਥੇਬੰਦੀ, ਤੁਹਾਡੀ ਫੌਜ ਨੂੰ ਤੁਸੀਂ ਤਿੰਨ ਤੇ ਰੱਖਤਾ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਆਪਾਂ ਖੇਤੀ ਕਰਦੇ ਆਂ, ਤੁਹਾਡੇ ਕੋਲੇ ਸਾਰੇ ਮਾਝੇ ਕੋਲੇ ਟਿਊਬਵੈਲ ਕਨੈਕਸ਼ਨ ਹੈ। ਸਾਰੇ ਹੀ ਟਿਊਬਵੈਲ ਕਨੈਕਸ਼ਨ ਤੁਹਾਨੂੰ ਜਿਹੜੇ ਮਿਲੇ ਐ, ਉਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਦੌਰਾਨ ਮਿਲੇ ਐ। ਉਹਨਾਂ ਟਿਊਬਵੈਲ ਕਨੈਕਸ਼ਨ ਵਿੱਚ ਮੁਫਤ ਬਿਜਲੀ ਵੀ ਬਾਦਲ ਸਾਹਿਬ ਨੇ ਦਿੱਤੀ। ਪੱਕੇ ਖਾਲੇ ਪੰਜਾਬ ਵਿੱਚ ਬਣਾਏ ਬਾਦਲ ਸਾਹਿਬ ਨੇ, ਅੰਡਰਗਰਾਉਂਡ ਪਾਈਪਾਂ ਰਾਹੀਂ ਪਾਣੀ ਪਹੁੰਚਾਇਆ ਬਾਦਲ ਸਾਹਿਬ ਨੇ, ਕੱਸੀਆਂ ਬਣਾਈਆਂ ਬਾਦਲ ਸਾਹਿਬ ਨੇ, ਨਹਿਰਾਂ ਕੱਢੀਆਂ ਬਾਦਲ ਸਾਹਿਬ ਨੇ। ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ, ਉਹ ਟੈਕਸ ਮਾਫ ਕੀਤਾ ਬਾਦਲ ਸਾਹਿਬ ਨੇ। ਮੰਡੀਆਂ ਜਿੱਥੇ ਦਾਣਾ ਵੇਚਦੇ ਹੋ, ਸਿੱਟਦੇ ਹੋ, ਉਹ ਬਣਾਈਆਂ ਬਾਦਲ ਸਾਹਿਬ ਅਕਾਲੀ ਦਲ ਨੇ। ਐਮਐਸਪੀ ਪਹਿਲੇ ਕਣਕ ਤੇ ਝੋਨੇ ਤੇ ਨਹੀਂ ਹੁੰਦੀ ਸੀ, ਦੇਣ ਵਾਲਾ ਮੋਰਚੇ ਲਾ ਕੇ ਤੁਹਾਨੂੰ ਦੇਵਾਉਣ ਵਾਲਾ ਅਕਾਲੀ ਦਲ ਹੈ। ਫਿਰ ਦੱਸੋ, ਅਕਾਲੀ ਦਲ ਦੇ ਕਿਉਂ ਤੁਸੀਂ ਕਮਜ਼ੋਰ ਕਰਤਾ? ਅਕਾਲੀ ਦਲ ਥੋੜੀ ਫੌਜ ਹੈ, ਕਿਉਂ ਤੁਸੀਂ ਕਮਜ਼ੋਰ ਕਰਤੀ? ਉਹਦਾ ਨੁਕਸਾਨ ਦੱਸਾਂ ਕੀ ਹੋਇਆ? ਤੁਸੀਂ ਆਪਣੀ ਕੌਮ ਨੂੰ ਦੀ ਪਾਰਟੀ ਨੂੰ ਕਮਜ਼ੋਰ ਕਰਤਾ। ਅੱਜ ਆਰਐਸਐਸ ਨੇ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਤਖਤ ਪਟਨਾ ਸਾਹਿਬ ਤੇ ਆਰਐਸਐਸ ਕਾਬਜ਼ ਹੋ ਗਈ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਕਾਬਜ਼ ਹੋ ਗਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕੌਮ ਦੀ ਪਾਰਲੀਮੈਂਟ ਹੈ, ਉਹਨੂੰ ਇਹਨਾਂ ਨੇ ਬੀਜੇਪੀ ਨੇ ਤੋੜ ਕੇ ਹਰਿਆਣਾ ਅਲੱਗ ਕਰਤਾ, ਉੱਥੇ ਦਾਦੂਵਾਲ ਵਰਗੇ ਬਿਠਾਤੇ ਕੌਮ ਦੇ ਗੱਦਾਰ। ਨੁਕਸਾਨ ਆਪਣਾ ਹੋ ਗਿਆ। ਪਤਾ ਨਹੀਂ ਕੀ ਸੋਚ ਦਿਮਾਗ 'ਚ ਆ ਕੇ ਸੋਚ ਲਿਆ। ਇੱਥੇ ਬੀਬੀਆਂ ਬੈਠੀਆਂ, ਇੱਥੇ ਬਜ਼ੁਰਗ ਬੈਠੇ ਆ, ਹਰ ਗਰੀਬ ਨੂੰ ਆਟਾ ਦੇਣ ਵਾਲੇ ਬਾਦਲ ਸਾਹਿਬ, ਸ਼ਗਨ ਦੇਣ ਵਾਲੇ ਬਾਦਲ ਸਾਹਿਬ, ਪੈਨਸ਼ਨ ਦੇਣ ਵਾਲੇ ਬਾਦਲ ਸਾਹਿਬ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕਰਨ ਵਾਲੇ ਬਾਦਲ ਸਾਹਿਬ। ਆ ਬਿਜਲੀ ਤੁਹਾਡੇ ਘਰਾਂ 'ਚ ਆਉਂਦੀ ਹੈ, ਸਾਰੇ ਥਰਮਲ ਪਲਾਂਟ ਬਣਾਉਣ ਵਾਲੇ ਬਾਦਲ ਸਾਹਿਬ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਣਾਉਣ ਵਾਲੇ ਬਾਦਲ ਸਾਹਿਬ। ਅੱਜ ਤੁਸੀਂ ਅੰਮ੍ਰਿਤਸਰ ਸਾਹਿਬ ਤੋਂ ਤੱਕ ਤਲਵੰਡੀ ਸਾਹਿਬ ਮੱਥਾ ਟੇਕਣ ਜਾਂਦੇ ਆ, ਚੰਡੀਗੜ੍ਹ ਜਾਂਦੇ ਆ, ਕਿਤੇ ਵੀ ਜਾਂਦੇ ਆ, ਚਾਰ ਛੇ ਲੇਨ ਦੀਆਂ ਸੜਕਾਂ ਬਣਾਉਣ ਵਾਲੇ ਬਾਦਲ ਸਾਹਿਬ ਤੇ ਅਕਾਲੀ ਦਲ। ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, ਇੱਕ ਨਿਸ਼ਾਨੀ, ਇੱਕ ਗੱਲ ਦੱਸ ਦਿਓ। ਤੇ ਤੁਸੀਂ ਆਪਣੀ ਦਸ ਸਾਲ ਤੁਸੀਂ ਆਪਣੇ ਜ਼ਿੰਦਗੀ ਦੇ ਖਰਾਬ ਕਰ ਲਏ। ਦੇਖੋ ਕਿੰਨੀ ਸਪੀਡ ਨਾਲ ਕੰਮ ਚੱਲ ਰਿਹਾ ਸੀ, ਇੱਥੇ ਕਾਰਖਾਨੇ ਲੱਗ ਰਹੇ ਸੀ, ਫੈਕਟਰੀਆਂ ਆ ਰਹੀਆਂ ਸੀ, ਰਿਫਾਈਨਰੀਆਂ ਆਈਆਂ ਸੀ, ਏਮਸ ਵਰਗੇ ਹਸਪਤਾਲ ਆ ਗਏ ਸੀ, ਆਈਆਈਐਮ ਵਰਗੇ ਇੱਥੇ ਵੱਡੇ ਵੱਡੇ ਯੂਨੀਵਰਸਿਟੀਆਂ ਆ ਗਈਆਂ। ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਦੇਖੋ ਕਿੰਨੀ ਡਿਵੈਲਪਮੈਂਟ ਕਰਾਈ। ਤੁਸੀਂ ਤਰਨਤਾਰਨ ਸਾਹਿਬ ਜਾ ਕੇ ਦੇਖੋ ਕਿੰਨਾ ਸ਼ਹਿਰ ਖੂਬਸੂਰਤ ਬਣਾਇਆ। ਗੋਬਿੰਦਵਾਲ ਸਾਹਿਬ ਨੂੰ ਸਾਰਾ ਪੈਸਾ ਅਕਾਲੀ ਦਲ ਨੇ ਦਿੱਤਾ। ਤੁਹਾਡੇ ਪਿੰਡਾਂ ਵਿੱਚ ਸੰਗਤ ਦਰਸ਼ਨ ਹੁੰਦੇ ਸੀ, ਤੁਹਾਨੂੰ ਜਿੰਨਾ ਗ੍ਰਾਂਟ ਮੰਗਦੇ ਤੁਸੀਂ ਪੰਜਾਹ ਲੱਖ ਮੰਗਦੇ ਸੀ, ਕਰੋੜ ਦੇ ਕੇ ਜਾਂਦੇ ਸੀ ਬਾਦਲ ਸਾਹਿਬ। ਤੇ ਹੁਣ ਪੰਜ ਸਾਲ ਕੈਪਟਨ ਨੂੰ ਮੌਕਾ ਦਿੱਤਾ, ਝੂਠੀ ਸਹੁੰ ਖਾਧੀ। ਜਿਹੜਾ ਕੈਪਟਨ ਅਮਰਿੰਦਰ ਸਿੰਘ ਮੱਥਾ ਟੇਕਣ ਨਹੀਂ ਜਾਂਦਾ ਗੁਰੂ ਘਰ, ਉਹਨੇ ਝੂਠੀ ਸਹੁੰ ਖਾ ਲਈ, ਸਾਰਿਆਂ ਨੂੰ ਉਹਨੂੰ ਵੋਟਾਂ ਪਾਤੀਆਂ। ਅਕਾਲੀ ਦਲ ਕੋਈ ਬੇਅਦਬੀ ਕਰਾਊਗਾ? ਅਕਾਲੀ ਦਲ, ਖਾਲਸਾ ਜੀ ਤੁਸੀਂ ਸਾਰੇ ਅਕਾਲੀ ਹੋ, ਕੀ ਤੁਸੀਂ ਬੇਅਦਬੀ ਕਰਾ ਸਕਦੇ ਹੋ? ਤੁਸੀਂ ਸਾਰੇ ਗੁਰੂ ਮਹਾਰਾਜ ਤੇ ਮੱਥਾ ਟੇਕ ਕੇ ਘਰੋਂ ਨਿਕਲਦੇ। ਸਾਡੇ ਘਰੇ ਭਾਵੇਂ ਚੰਡੀਗੜ੍ਹ ਹੈ, ਭਾਵੇਂ ਬਾਦਲ ਪਿੰਡ ਹੈ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਲਗਾਤਾਰ ਪਾਠ ਚੱਲਦੇ ਆ, ਅਰਦਾਸ ਕਰਕੇ ਨਿਕਲੀਦਾ। ਮੈਨੂੰ ਦੱਸੋ ਕੈਪਟਨ ਅਮਰਿੰਦਰ ਸਿੰਘ ਨੇ ਕਦੋਂ ਅਰਦਾਸ ਕੀਤੀ ਹੈ?
ਆ ਭਗਵੰਤ ਮਾਨ ਨੇ ਕਦੋਂ ਕੀਤੀ ਅਰਦਾਸ? ਜਿਹਨੇ ਬਾਲ ਹੀ ਨਹੀਂ ਰੱਖੇ, ਜਿਹਨੇ ਮੈਂ ਖੱਤ ਕੱਢਿਆ, ਦਾਰੂ ਪੀਂਦਾ, ਗੁਰੂ ਘਰ ਵਿੱਚ ਸ਼ਰਾਬ ਪੀ ਕੇ ਚਲੇ ਜਾਂਦਾ, ਉਹ ਜਿਹਨੂੰ ਤਾਂ ਆਪਾਂ ਮੁੱਖ ਮੰਤਰੀ ਬਣਾਤਾ। ਆ ਜਿਹੜੇ ਹੈ, ਸਾਰਿਆਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਸਿੱਖ ਕੌਮ ਨੂੰ ਕਮਜ਼ੋਰ ਕਰਨਾ ਤੇ ਸਿੱਖ ਕੌਮ ਦੀ ਜਥੇਬੰਦੀ ਨੂੰ ਖਤਮ ਕਰ ਦਿਓ, ਸਿੱਖ ਕੌਮ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ। ਲੀਡਰ ਇੱਕ ਰਾਤ 'ਚ ਨਹੀਂ ਬਣਦਾ। ਲੀਡਰ ਜਿਹੜੇ ਹੁੰਦੇ ਨਾ, ਉਹ ਅੱਗ ਅੱਗਾਂ ਚੋਂ ਨਿਕਲ ਕੇ, ਤੂਫਾਨਾਂ ਦਾ ਸਾਹਮਣਾ ਕਰਕੇ ਬਣਦੇ ਆ। ਬਾਦਲ ਸਾਹਿਬ ਐ ਨਹੀਂ ਬਣ ਗਏ ਲੀਡਰ, ਟੌਹੜਾ ਸਾਹਿਬ ਐ ਨਹੀਂ ਬਣ ਗਏ, ਜਿੰਨੇ ਬ੍ਰਹਮਪੁਰਾ ਸਾਹਿਬ ਐ ਨਹੀਂ ਬਣ ਗਏ ਲੀਡਰ। ਸੱਤਰ ਸਾਲ ਬਾਦਲ ਸਾਹਿਬ ਜੇਲ੍ਹ ਅਕਾਲੀ ਦਲ ਦੀ ਸੇਵਾ ਕੀਤੀ, ਪਿੰਡ ਬਾਦਲ ਦੇ ਸਰਪੰਚ ਤੋਂ ਲੈ ਕੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਲੜ ਕੇ ਐਮਐਲਏ ਬਣ ਕੇ ਮਿਨਿਸਟਰ ਬਣੇ। ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਐਨਐਸਏ ਦੇ ਥੱਲੇ ਕੱਟੀਆਂ, ਨਾਗਾਲੈਂਡ ਜੇਲ੍ਹ 'ਚ ਰਹੇ, ਤਾਮਿਲਨਾਡੂ ਜੇਲ੍ਹ 'ਚ ਰਹੇ, ਕਿਤੇ ਝੁਕੇ ਨਹੀਂ, ਕਿਤੇ ਨਹੀਂ ਕਿਹਾ ਮੈਨੂੰ ਛੱਡ ਦਿਓ। ਆ ਹੁੰਦੀ ਹੈ ਲੀਡਰ, ਦਲੇਰ ਲੀਡਰ। ਤੁਹਾਡੇ ਵਿੱਚ ਬਹੁਤ ਹੋਣੇ ਐ ਜਿਨ੍ਹਾਂ ਨੇ ਤੁਹਾਡੇ ਜਾਂ ਤੁਹਾਡੇ ਬਜ਼ੁਰਗ ਜਿਹੜੇ ਬਾਦਲ ਸਾਹਿਬ ਨਾਲ ਜੇਲ੍ਹ ਕੱਟੀ ਹੋਣੀ ਹੈ, ਅਕਾਲੀ ਦਲ ਦੇ ਮੋਰਚਿਆਂ 'ਚ ਗਏ ਹੋਣੇ ਐ। ਆ ਆਪਣੀ ਕੌਮ ਦੀ ਜਥੇਬੰਦੀ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਹੈ, ਮੈਂ ਤੁਹਾਨੂੰ ਸਵਾਲ, ਚਾਰ ਪੰਜ ਸਵਾਲ ਪੁੱਛਣਾ ਚਾਹਣਾ ਹੈ। ਪੰਥ ਕੌਣ ਹੈ? ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਹਾਂ ਤੇ ਅਕਾਲੀ ਦਲ ਪੰਥ ਹੀ ਹੈ ਨਹੀਂ। ਦਾਦੂਵਾਲ ਕਹਿੰਦਾ ਸੀ ਮੈਂ ਪੰਥ ਹਾਂ ਤੇ ਅਕਾਲੀ ਦਲ ਨੂੰ ਕਹਿੰਦੇ ਸੀ ਪੰਥ ਹੀ ਹੈ ਨਹੀਂ। ਹੁਣ ਦਾਦੂਵਾਲ ਪੰਥ ਹੈ? ਜਿਹੜਾ ਆਰਐਸਐਸ ਦਾ ਬੰਦਾ, ਮੰਡ ਪੰਥ ਹੈ, ਭਾਈ ਮੋਹਕਮ ਸਿੰਘ ਪੰਥ ਹੈ, ਜਿਹੜੇ ਏਜੰਸੀਆਂ ਦੇ ਆਈਬੀ ਦੇ ਬੰਦੇ ਆ। ਹੁਣ ਮੈਂ ਕਿਸੇ ਦੇ ਖਿਲਾਫ ਨਹੀਂ, ਮੈਂ ਕੋਈ ਸਵਾਲ ਪੁੱਛੂੰਗਾ, ਤੁਸੀਂ ਵੀ ਉਹ ਰਾਤ ਨੂੰ ਆਪਣੇ ਸੋਚਿਓ ਉਸ ਸਵਾਲਾਂ ਬਾਰੇ। ਦੇਖੋ, ਮੈਂ ਭਾਈ ਅੰਮ੍ਰਿਤਪਾਲ ਸਾਹਿਬ ਦੇ ਖਿਲਾਫ ਨਹੀਂ ਹੈ। ਧਰਮ ਪ੍ਰਚਾਰ ਕਰਨਾ ਬਹੁਤ ਸਹੀ ਗੱਲ ਹੈ, ਨਸ਼ੇ ਛੁਡਾਉਣਾ ਸਾਨੂੰ ਮਾਣ ਹੈ। ਜਿਹੜਾ ਵੀ ਕੋਈ ਮਹਾਂਪੁਰਖ ਜਾਂ ਕੋਈ ਨਸ਼ੇ ਛੁਡਾਏ, ਸਭ ਤੋਂ ਅੱਗੇ ਅਸੀਂ ਹੋਵਾਂਗੇ ਉਹਨਾਂ ਦੇ ਨਾਲ। ਪਰ ਮੈਨੂੰ ਜਿਹੜੇ ਸਵਾਲ ਆਉਂਦੇ ਆ, ਇੱਕ ਵਾਰ ਕਹਿੰਦੇ ਅਸੀਂ ਸਿਆਸਤ 'ਚ ਨਹੀਂ ਆਉਣਾ, ਇਕੱਲੇ ਸੇਵਾ ਹੀ ਧਰਮ ਦੀ ਕਰਨੀ ਹੈ, ਦੂਜੇ ਵਾਸਤੇ ਐਮਪੀ ਬਣਨ ਨੂੰ ਤਿਆਰ। ਇੱਕ ਵਾਰ ਕਹਿੰਦੇ ਕਿ ਮੈਂ ਦੇਸ਼ ਦਾ ਕਾਨੂੰਨ ਹੀ ਨਹੀਂ ਮੰਨਦਾ, ਕਨਸਟੀਟਿਊਸ਼ਨ ਹੀ ਮੰਨਦਾ, ਅੱਜ ਐਮਪੀ ਬਣਨ ਵਾਸਤੇ ਕਨਸਟੀਟਿਊਸ਼ਨ ਵੀ ਕਹਿੰਦੇ ਮੰਨ ਲਈ। ਜਿਹੜੀ ਵੱਡੀ ਗੱਲ ਹੈ, ਦੋ ਸਾਲ ਪਹਿਲੇ ਕਿੱਥੇ ਸੀ? ਪਿਛਲੇ ਵੀਹ ਸਾਲ ਕਿੱਥੇ ਸੀ? ਕਿਤੇ ਉਦੋਂ ਬਾਲ ਕੱਟੇ ਸੀ, ਉਦੋਂ ਜੀਨਾਂ ਪਾਉਂਦੇ ਸੀ। ਇੱਕਦਮ ਖਬਰ ਆਈ ਕਿ ਕੋਈ ਬੰਦਾ ਜਹਾਜ਼ ਤੇ ਉਤਰਿਆ, ਬਾਲ ਕੱਟੇ, ਅਗਲੇ ਦਿਨ ਪਤਾ ਲੱਗਿਆ ਪਟਕਾ ਬੰਨ੍ਹ ਲਿਆ, ਫਿਰ ਕਹਿੰਦੇ ਅੰਮ੍ਰਿਤ ਛਕ ਲਿਆ, ਫਿਰ ਕਹਿੰਦੇ ਨਸ਼ੇ ਦੇ ਖਿਲਾਫ ਪ੍ਰਚਾਰ ਕਰਨਾ ਹੈ, ਫਿਰ ਕਹਿੰਦੇ ਮੈਂ ਅੰਮ੍ਰਿਤਧਾਰੀ ਸਿੰਘ ਸਜਾਉਣੇ ਆ। ਸਡਨਲੀ ਜੇਲ੍ਹ ਚਲੇ ਭੇਜ ਦਿੱਤਾ ਜਾਂਦਾ ਤੇ ਫਿਰ ਤੋਂ ਵਾਪਸ ਲਿਆਏ ਜਾਂਦੇ ਆ। ਸਵਾਲ ਕੋ ਪੁੱਛਣਾ ਚਾਹੁੰਦਾ, ਮੇਰਾ ਜੋ ਕੋਈ ਵਕੀਲ ਹੋਊਗਾ ਨਾ, ਮੇਰਾ ਵਕੀਲ, ਮੈਂ ਉਹ ਵਕੀਲ ਕਰੂੰਗਾ ਜਿਹੜਾ ਮੇਰਾ ਬੜਾ ਕੌਨਫੀਡੈਂਟ ਹੈ। ਮੈਂ ਪਹਿਲਾ ਸਵਾਲ ਪੁੱਛਣਾ ਚਾਹੁੰਦਾ ਕਿ ਭਾਈ ਸਾਹਿਬ ਦਾ ਵਕੀਲ ਕੌਣ ਹੈ ਜਿਹੜਾ ਕੇਸ ਲੜ ਰਿਹਾ ਹੈ, ਜਿਹੜਾ ਉਹਨੂੰ ਮਿਲ ਕੇ ਆਉਂਦਾ ਤੇ ਜਿਹਨੇ ਕਿਹਾ ਸੀ ਮੈਂ ਇਲੈਕਸ਼ਨ ਲੜਨਾ, ਭਾਈ ਸਾਹਿਬ ਲੜ ਰਹੇ, ਕੌਣ ਹੈ? ਉਹ ਹੈਗਾ ਰਾਜਦੇਵ ਸਿੰਘ ਬਰਨਾਲੇ ਤੋਂ। ਤੁਸੀਂ ਜਾ ਕੇ ਅਖਬਾਰ ਕੱਢ ਲਓ, ਤੁਸੀਂ ਜਾ ਕੇ ਬੱਚੇ ਜਿਹੜੇ ਗੂਗਲ ਕਰਦੇ ਆ ਉਹ ਕੱਢ ਲੈਣ ਕਿ ਰਾਜਦੇਵ ਬਰਨਾਲਾ ਹੈ ਕੌਣ। ਉਹ ਪੰਜਾਬ ਦੇ ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ ਹੈ, ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ। ਹੁਣ ਆਪਾਂ ਕੋਈ ਸਿੰਘ ਆਰਐਸਐਸ ਦੇ ਪ੍ਰਧਾਨ ਨੂੰ ਬਣਾਵਾਂਗੇ ਆਪਣਾ ਵਕੀਲ? ਦੂਜੀ ਗੱਲ, ਕਾਗਜ਼ ਦਾਖਲ ਹੋ ਗਿਆ, ਐਨਐਸਏ ਚ ਬੰਦਾ ਰਹਿੰਦਾ ਹੋਏ ਇੰਨੀ ਛੇਤੀ ਕਾਗਜ਼ ਦਾਖਲ ਦੇਣਗੇ ਸਰਕਾਰਾਂ? ਮੈਂ ਡੀਸੀ ਨਾਲ ਗੱਲ ਕੀਤੀ, ਮੈਨੂੰ ਡੀਸੀ ਕਹਿੰਦਾ ਜੇਲ੍ਹ ਸੁਪਰਡੈਂਟ ਡਿਬਰੂਗੜ੍ਹ ਦਾ ਫੋਨ ਆਇਆ ਮੈਨੂੰ, ਜਿਹੜਾ ਰਿਟਰਨਿੰਗ ਅਫਸਰ ਹੈ, ਕਿ ਇਹਦੇ ਸਾਰੇ ਕਾਗਜ਼ ਅਸੀਂ ਚੈੱਕ ਕੀਤੇ, ਬਿਲਕੁਲ ਸਹੀ ਹੈ, ਸਹੁੰ ਵੀ ਖਾਧੀ ਹੈ, ਇਹਨੂੰ ਕੋਈ ਕਮੀ ਨਹੀਂ ਹੈ, ਇਹਦਾ ਕੋਈ ਕੈਂਸਲ ਨਾ ਕਰਿਓ। ਹੁਣ ਡਿਬਰੂਗੜ੍ਹ ਦਾ ਜੇਲ੍ਹ ਸੁਪਰਡੈਂਟ ਕਿਉਂ ਬਿਆਨ ਦੇ ਦਿੰਦਾ? ਸੋਚਣ ਵਾਲੀ ਗੱਲ ਹੈ। ਦੂਜੀ ਗੱਲ ਮੈਂ ਪੁੱਛਣਾ ਚਾਹੁੰਦਾ, ਜਿਹੜੇ ਲੀਡਰ ਹੁੰਦੇ ਆ ਉਹ ਅੱਗੇ ਅਗਵਾਈ ਕਰਦੇ ਆ ਕਿ ਲੋਕਾਂ ਨੂੰ ਅੱਗੇ ਕਰਕੇ ਪਿੱਛੇ ਰਹਿੰਦੇ ਆ? ਤੀਜਾ ਸਵਾਲ ਹੈ, ਉਹਨਾਂ ਦੇ ਕੋਈ ਸਾਥੀ ਸਾਥੀ ਪੁਲਿਸ ਨੇ ਫੜ ਲਏ, ਕੀ ਤੁਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਥਾਣੇ 'ਚ ਲੈ ਕੇ ਜਾਓਗੇ ਤੇ ਉਹਦੇ ਪਿੱਛੇ ਪਿੱਛੇ ਜਾਓਗੇ? ਕੀ ਆਪਾਂ ਗੁਰੂ ਦੀ ਢਾਲ ਬਣੀ ਨੇ ਆ? ਗੁਰੂ ਨੂੰ ਢਾਲ ਨਹੀਂ ਬਣਾਈਦਾ। ਹੋਰ ਗੱਲ ਇੱਕ ਹੈ ਯਾਰ, ਬਾਦਲ ਸਾਹਿਬ, ਬ੍ਰਹਮਪੁਰਾ ਸਾਹਿਬ, ਤੁਹਾਡੇ ਚੋਂ ਕੌਣ ਕਿਹਨਾਂ ਨੇ ਬਾਦਲ ਸਾਹਿਬ ਨਾਲ ਜੇਲ੍ਹ ਕੱਟੀ? ਕੋਈ ਹੈ? ਹੱਥ ਖੜੇ ਕਰ।
ਬਾਦਲ ਸਾਹਿਬ ਸੋਲਾਂ ਸਾਲ ਐਨਐਸਏ ਚ ਰਹੇ, ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਕਿਤੇ ਧਰਨਾ ਦਿੱਤਾ ਸੋਲਾਂ ਸਾਲਾਂ ਕਿ ਮੇਰੇ ਬਾਪ ਨੂੰ ਛੁਡਾ ਦਿਓ? ਮੇਰੀ ਭੈਣ ਦਾ ਵਿਆਹ ਸੀ, ਸਰਕਾਰ ਕਹਿੰਦੀ ਬਾਦਲ ਸਾਹਿਬ ਨੂੰ ਜਦੋਂ ਵਿਆਹ ਤੇ ਜਾਣਾ ਇੱਕ ਚਿੱਠੀ ਲਿਖ ਦਿਓ, ਪਰੋਲ ਲੈ ਲਓ ਸਾਤੋਂ। ਬਾਦਲ ਸਾਹਿਬ ਕਹਿੰਦਾ ਅਕਾਲੀ ਦਲ ਦਾ ਅਸੂਲ ਹੈ, ਖਾਲਸਾ ਪੰਥ ਦਾ, ਨਾ ਅਸੀਂ ਪਰੋਲ ਲੈਂਦੇ ਆ ਨਾ ਬੇਲ ਮੰਗਦੇ ਆ। ਤੇ ਮੇਰਾ ਮੇਰੀ ਬੇਟੀ ਦਾ ਵਿਆਹ ਸੰਗਤ ਕਰੂਗੀ। ਅਸੀਂ ਤਾਂ ਨਹੀਂ ਘਬਰਾਏ, ਬਾਦਲ ਸਾਹਿਬ ਤਾਂ ਨਹੀਂ ਘਬਰਾਏ। ਇੱਥੇ ਇੱਕ ਸਾਲ ਵੀ ਨਹੀਂ ਹੋਇਆ ਤੇ ਤੁਸੀਂ ਕਹਿੰਦੇ ਆ ਬੰਦੀ ਸਿੱਖ ਹੈ, ਇਹਨੂੰ ਛੁਡਾਓ। ਬੰਦੀ ਸਿੱਖ ਕੌਣ ਹੈ? ਐਂ ਤਾਂ ਤੁਸੀਂ ਕਹਿ ਦੋਗੇ ਜਿਹਨੇ ਕੋਈ ਥੱਪੜ ਮਾਰਿਆ ਜੇਲ੍ਹ ਚਲ ਗਿਆ ਉਹਨੂੰ ਵੀ ਛੁਡਾਓ, ਬੰਦੀ ਸਿੱਖ ਉਹ ਹੀ ਹੈ। ਬੰਦੀ ਸਿੱਖ ਉਹ ਨਹੀਂ ਹੈ, ਬੰਦੀ ਸਿੱਖ ਉਹ ਹੈ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਜਦੋਂ ਆਪਣੇ ਭੈਣ ਭਰਾਵਾਂ ਦੇ ਚੁਰਾਸੀ ਕਤਲੇਆਮ ਕੀਤੇ ਗਏ, ਉਹਨਾਂ ਤੋਂ ਸਹਿਆ ਨਹੀਂ ਗਿਆ, ਉਹਨਾਂ ਨੇ ਕਦਮ ਚੁੱਕ ਲਏ ਜਜ਼ਬਾਤ ਵਿੱਚ ਚੁੱਕ ਕੇ। ਐ ਨਹੀਂ ਕਹਿੰਦੇ ਸਾਨੂੰ ਸਾਡੀ ਸਜ਼ਾ ਕਢਾ ਦਿਓ, ਹੱਥ ਨਹੀਂ ਜੋੜੇ ਉਹਨਾਂ ਨੇ। ਉਹਨਾਂ ਨੇ ਕਿਹਾ ਅਸੀਂ ਜੇ ਸਾਨੂੰ ਪੰਦਰਾਂ ਸਾਲ ਦੀ ਸਜ਼ਾ ਹੋਈ ਹੈ ਅਸੀਂ ਪੂਰੀ ਕਰ ਲਈ ਹੈ, ਪਰ ਸਾਨੂੰ ਬੱਤੀ ਸਾਲ ਹੋ ਗਏ ਜੇਲ੍ਹਾਂ 'ਚ, ਸਾਨੂੰ ਛੱਡਣਾ ਚਾਹੀਦਾ ਹੈ। ਆਹ ਹੈ ਬੰਦੀ ਸਿੱਖ। ਉਹ ਝੁਕੇ ਨਹੀਂ, ਉਹਨਾਂ ਨੇ ਉਹਨਾਂ ਨੇ ਪਰਿਵਾਰਾਂ ਨੇ ਐ ਨਹੀਂ ਕਿਹਾ ਕਿ ਸਾਨੂੰ ਛੁਡਾਓ, ਧਰਨੇ ਦਿਓ, ਇਲੈਕਸ਼ਨ ਲੜਾਓ। ਤੇ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ, ਜਦੋਂ ਭਾਈ ਰਾਜੋਆਣਾ ਦੀ ਭੈਣ ਨੂੰ ਅਸੀਂ ਖੜਾ ਕੀਤਾ ਸੀ ਸੰਗਰੂਰ ਬਾਈ ਇਲੈਕਸ਼ਨ ਵਿੱਚ, ਆਈ ਜਿਹੜੇ ਭਾਈ ਅੰਮ੍ਰਿਤਪਾਲ ਦੇ ਨਾਲ ਹੈ ਸਿਮਰਨਜੀਤ ਸਿੰਘ ਮਾਨ, ਮੈਂ ਆਪ ਗਿਆ ਸੀ ਉਹਨਾਂ ਕੋਲੇ, ਹੱਥ ਜੋੜੇ ਸੀ। ਮੈਂ ਕਿਹਾ ਭਾਈ ਰਾਜੋਆਣਾ ਸਾਹਿਬ ਨੇ ਅਠਾਈ ਸਾਲ ਜੇਲ੍ਹ ਕੱਟ ਲਈ ਹੈ, ਇਹਨਾਂ ਦੀ ਭੈਣ ਦੇ ਨਾਲ ਆਪਾਂ ਸਾਰੇ ਇਕੱਠੇ ਹੋਈਏ। ਉਦੋਂ ਤੱਕ ਇਕੱਠੇ ਨਹੀਂ ਹੋਏ, ਉਦੋਂ ਕਹਿੰਦੇ ਨਹੀਂ ਅਸੀਂ ਆਪ ਲੜਨਾ ਹੈ। ਉਹ ਕੌਣ ਹੈ ਰਾਜੋਆਣਾ? ਹੁਣ ਹੁਣ ਕੀ ਬਦਲ ਗਿਆ? ਹੁਣ ਕੀ ਬਦਲ ਗਿਆ? ਦੇਖੋ, ਲੀਡਰ ਉਹ ਹੁੰਦਾ ਹੈ ਜਿਹੜਾ ਕੌਮ ਨੂੰ ਬਚਾਉਂਦਾ ਹੈ, ਮਰਵਾਉਂਦਾ ਨਹੀਂ। ਮੈਂ ਆਪਣੇ ਮੁੰਡੇ ਨਹੀਂ ਮਰਵਾਉਣੇ, ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਕਹਿਣਾ ਹੈ। ਪੰਜਾਬ ਵਿੱਚ ਉਹ ਦੌਰ ਦੇਖਿਆ, ਆ ਨੌਜਵਾਨ ਬੱਚੇ ਜਿਹੜੇ ਹੋਣਾ ਉਹਨਾਂ ਨੇ ਨਹੀਂ ਦੇਖਿਆ। ਉਦੋਂ ਰਾਤਾਂ ਨੂੰ ਦਿਨਾਂ ਨੂੰ ਆਪਣੇ ਜਵਾਕਾਂ ਨੂੰ ਮਾਰ ਦਿੰਦੇ ਸੀ, ਪੁਲਿਸ ਮਾਰ ਦਿੰਦੀ ਸੀ, ਦੂਜੇ ਮਾਰ ਦਿੰਦੇ ਸੀ। ਦਹਿਸ਼ਤ ਦਾ ਮਾਹੌਲ ਹੈ। ਆਪਣਾ ਕੌਮ ਦਾ, ਸਿੱਖ ਕੌਮ ਦਾ ਘਰ ਪੰਜਾਬ ਹੈ। ਕੀ ਆਪਾਂ ਪੰਜਾਬ ਨੂੰ ਇੱਥੇ ਅੱਗ ਲਾ ਕੇ, ਕੀ ਆਪਾਂ ਆਪਣੀ ਕੌਮ ਨੂੰ ਮਰਵਾਉਣਾ ਚਾਹੁੰਦੇ ਹਾਂ? ਐਜ਼ ਅਕਾਲੀ ਦਲ ਦੇ ਪ੍ਰਧਾਨ ਮੈਂ ਚਾਹੁੰਦਾ ਪੰਜਾਬ ਤਰੱਕੀ ਕਰੇ, ਪੰਜਾਬ ਵਿੱਚ ਅਮਨ ਸ਼ਾਂਤੀ ਰਹੇ, ਪੰਜਾਬ ਵਿੱਚ ਇੰਡਸਟਰੀ ਆਏ, ਕਾਰੋਬਾਰ ਵਧੇ, ਆਪਣੇ ਬੱਚੇ ਅੱਗੇ ਵਧਣ ਨੂੰ।
ਆਪਣੇ ਲ- ਅੱਗ ਲਾਉਣਾ ਤਾਂ ਬੜਾ ਸੌਖਾ ਹੈ, ਬੁਝਾਉਣਾ, ਬੁਝਾਊਗਾ ਕੌਣ? ਆ ਭਾਈ ਸਾਹਿਬ ਕੀ ਕਹਿੰਦੇ ਸੀ? ਖਾਲਿਸਤਾਨ, ਖਾਲਿਸਤਾਨ ਲਾਉਂਗਾ ਮੈਂ। ਜਦੋਂ ਪੁਲਿਸ ਆ ਗਈ, ਫਿਰ ਭੱਜ ਕਿਉਂ ਗਏ? ਗੱਡੀ 'ਚ ਬਹਿ ਕੇ ਕੱਪੜੇ ਬਦਲ ਕੇ ਭੱਜ ਕਿਉਂ ਗਏ? ਯਾਰ, ਕਿਤੇ ਬਾਦਲ ਸਾਹਿਬ ਭੱਜੇ ਆ, ਕਿਤੇ ਟੌਹੜਾ ਸਾਹਿਬ ਭੱਜੇ ਆ? ਜਦੋਂ ਮੋਰਚੇ ਲਾਉਂਦੇ ਸੀ, ਅੱਗੇ ਹੋ ਕੇ ਜਾਂਦੇ ਸੀ, ਆ ਭੱਜ ਕਿਉਂ ਗਏ? ਇਹਦਾ ਮਤਲਬ ਪੂਛ ਤੇ ਅੱਗ ਲਾ ਕੇ ਕੌਮ ਉਹ ਭੱਜ ਗਏ ਤੇ ਪਿੱਛੇ ਕੌਮ ਮਰ ਮਰ ਗਈ। ਮੈਂ ਇੱਕ ਹੋਰ ਤੁਹਾਡੇ ਸਾਹਮਣੇ ਚਾ ਸਾਹਮਣੇ ਸਬੂਤ ਹੈ। ਅੱਜ ਕੱਲ ਤੁਸੀਂ ਦੇਖ ਰਹੇ ਹੋ, ਪੈਲਸਟਾਈਨ ਤੇ ਇ- ਇਜ਼ਰਾਈਲ ਵਿੱਚ ਲੜਾਈ ਚੱਲ ਰਹੀ ਹੈ। ਲੜਾਈ ਕਿਉਂ ਹੈ? ਕਿ ਪੈਲਸਟਾਈਨ ਵਿੱਚ ਉੱਥੇ ਇੱਕ ਜਥੇਬੰਦੀ ਹੈ, ਜਿਵੇਂ ਭਾਈ ਸਾਹਿਬ ਨੇ ਬਣਾਈ ਹੈ, ਉਹਨੇ ਖਾੜਕੂਵਾਦ ਪੈਦਾ ਕੀਤਾ ਪੈਲਸਟਾਈਨ 'ਚ, ਉਹਨਾਂ ਨੇ ਹਮਲਾ ਕਰਤਾ ਇਜ਼ਰਾਈਲ 'ਚ। ਹੁਣ ਉਹਨਾਂ ਨੂੰ ਪਤਾ ਹੈ ਇਜ਼ਰਾਈਲ ਕੋਲ ਐਡੀ ਵੱਡੀ ਤਾਕਤ ਹੈ, ਇੱਕ ਮਿੰਟ ਲੱਗੂਗਾ ਖਤਮ ਕਰਨ ਨੂੰ। ਉਹ ਜਿਹੜੇ ਬੰਦੇ ਸੀ ਹਮਾਸ ਵਾਲੇ, ਉਹਨਾਂ ਨੇ ਜਾ ਕੇ ਪੰਜਾਹ, ਪੰਜ ਸੌ, ਛੇ ਸੌ ਇਜ਼ਰਾਈਲੀ ਮਾਰਤੇ। ਉਹਦੇ ਬਾਅਦ ਆਪ ਤਾਂ ਤਿੱਤਰ ਹੋ ਗਏ ਤੇ ਇਜ਼ਰਾਈਲ ਦੀ ਫੌਜ ਆਈ ਤੇ ਲੱਖਾਂ ਪੈਲਸਟੀਨਾਂ ਨੂੰ ਮਾਰ ਦਿੱਤਾ। ਆ ਜਿਹੜੇ ਲੋਕ ਆ ਤਾਂ ਮਿੰਟ ਤਿੱਤਰ ਹੋ ਜਾਣਗੇ, ਕੋਈ ਨੇਪਾਲ ਥਰੇ ਯੂਕੇ ਨਿਕਲ ਜੂਗਾ, ਕੋਈ ਕਿੱਥੇ ਨਿਕਲ ਜੂਗਾ ਤੇ ਮਰਨਗੇ ਆਪਣੇ ਬੱਚੇ, ਆਪਣੇ ਬੇਟੇ, ਆਪਣੇ ਪਰਿਵਾਰ। ਦੇਖੋ, ਮੈਂ ਮੈਂ ਫਿਰ ਕਹਿਣਾ ਚਾਹਣਾ ਯਾਰ, ਮੈਂ ਕਿਸੇ ਦੇ ਖਿਲਾਫ ਨਹੀਂ ਹਾਂ, ਪਰ ਮੈਂ ਪੰਜਾਬ ਨੂੰ ਬਚਾਉਣਾ ਚਾਹਣਾ, ਪੰਜਾਬ ਨੂੰ ਖੂਹ 'ਚ ਨਹੀਂ ਸਿੱਟਣ ਦੇਣਾ ਚਾਹਣਾ। ਜੇ ਕਿਸੇ ਨੇ ਆਪਣੀ ਮੂਵਮੈਂਟ ਚਲਾਉਣੀ ਹੈ, ਫਿਰ ਉਹਦੇ ਕੋਲੇ ਦਿਲ ਹੋਣਾ ਚਾਹੀਦਾ ਕਿ ਫਿਰ ਜਿਵੇਂ ਉਹ ਜਿਹੜੇ ਸੀਗੇ ਤਾਮਿਲਨਾਡੂ ਉਹ ਟਾਈਗਰ ਵਾਲੇ, ਉਹ ਨਾਲ ਹੀ ਜ਼ਹਿਰ ਖਾਣ ਨੂੰ ਤਿਆਰ ਹੁੰਦੇ ਸੀ, ਜਾਨ ਦੇਣ ਨੂੰ ਤਿਆਰ ਹੁੰਦੇ ਸੀ। ਉਹਨਾਂ ਨੂੰ ਕੋਈ ਫਿਕਰ ਨਹੀਂ ਸੀ, ਵੀਹ ਸਾਲ ਸਾਨੂੰ ਅੰਦਰ ਕਰ ਦਿਓ, ਤੀਹ ਸਾਲ, ਇੱਥੇ ਦਾ ਇੱਕ ਸਾਲ ਨਹੀਂ ਝੱਲ ਰਿਹਾ ਜਾਂਦਾ ਤੇ ਕੌਮ ਦੀ ਕਿਵੇਂ ਲੜਾਈ ਲੜਨਗੇ? ਇਸ ਕਰਕੇ ਖਾਲਸਾ ਜੀ, ਕੌਮ ਨੂੰ ਟੁੱਟਣ ਨਾ ਦਿਓ। ਆ ਸਾਰੀਆਂ ਏਜੰਸੀਆਂ ਦੀ ਤਾਕਤ ਹੈ ਕਿ ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ, ਹੱਥ ਜੋੜ ਕੇ ਕਹਿੰਦਾ ਹੈ, ਦਸ ਸਾਲ ਖਰਾਬ ਕਰ ਲਏ ਆਪਣੇ। ਉਹ ਦਿਨ ਸੀ ਜਦੋਂ ਅਕਾਲੀ ਦਲ ਦਾ ਰਾਜ ਦਾ ਮਤਲਬ ਤੁਹਾਡਾ ਰਾਜ, ਤੁਹਾਨੂੰ ਕੋਈ ਤਕਲੀਫ ਨਹੀਂ, ਕੋਈ ਫਿਕਰ ਨਹੀਂ, ਕੋਈ ਤੰਗ ਨਹੀਂ ਕਰਦਾ ਸੀ ਕਿ ਤੁਸੀਂ ਕਿਸੇ ਮਰਜ਼ੀ ਜਥੇਦਾਰ ਨੂੰ ਫੜ ਕੇ ਆਪਣੇ ਤੋਂ ਕੰਮ ਕਰਾ ਲੈਂਦੇ ਸੀ। ਆ ਦਸ ਸਾਲ ਖਰਾਬ ਹੋ ਗਏ, ਦਸ ਸਾਲ ਆਪਾਂ ਪਿੱਛੇ ਚਲੇ ਗਏ। ਇਸ ਕਰਕੇ ਕੋਈ ਮਰਜ਼ੀ ਆ ਜੇ, ਕੋਈ ਮਰਜ਼ੀ ਕੌਮ ਦੀ ਵੋਟਾਂ ਨੂੰ ਵੰਡਣ ਦੀ ਕੋਸ਼ਿਸ਼ ਕਰੇ, ਵੰਡਣ ਨਾ ਦਿਓ, ਵੰਡਣ ਨਾ ਦਿਓ। ਬਾਅਦ 'ਚ ਪਛਤਾਉਣਾ ਪੈਂਦਾ ਹੈ। ਜਦੋਂ ਇਹ ਜਿਹੀ ਹਾਲਾਤ ਬਣ ਜਾਂਦੀ ਹੈ। ਇਸ ਕਰਕੇ ਵਿਰਸਾ ਸਿੰਘ ਵਲਟੋਹਾ ਜੀ, ਜਿਹੜੇ ਜੇ ਤੁਸੀਂ ਕਹਿੰਦੇ ਆ ਜੇਲ੍ਹ ਆ, ਮੇਰੇ ਵੀਰ ਦੇ ਦਸ ਸਾਲ ਜੇਲ੍ਹ ਹੈ, ਬੇੜੀਆਂ ਲਾਈਆਂ ਆ ਇਹਨਾਂ ਨੇ। ਇਹਦੀ ਮੇਰੇ ਤੇ ਧਰਮ ਪਤਨੀ ਦਾ ਨਹੀਂ ਕਿਤੇ ਉੱਥੇ ਰੌਲਾ ਪਾਇਆ, ਬੱਚੇ ਨੇ ਨਹੀਂ ਰੌਲਾ ਪਾਇਆ ਕਿ ਮੇਰੇ ਬਾਪ ਨੂੰ ਛੱਡ ਦਿਓ। ਆਹ ਦੇਖੋ ਬੇੜੀਆਂ ਪਾ ਕੇ। ਉਹ ਇੱਕ ਹੋਰ ਗੱਲ ਹੈ, ਉਹ ਇਲੈਕਸ਼ਨ ਲੜ ਰਿਹਾ ਆਪਣੇ ਆਪ ਨੂੰ ਛੁਡਾਉਣ ਵਾਸਤੇ, ਬੰਦੀ ਸਿੱਖਾਂ ਨੂੰ ਛੁਡਾਉਣ ਵਾਸਤੇ ਇਲੈਕਸ਼ਨ ਲੜ ਹੀ ਨਹੀਂ ਰਹੇ। ਉਹ ਕਹਿੰਦਾ ਮੈਨੂੰ ਛੱਡ ਦਿਓ, ਜਿਹੜੇ ਬੱਤੀ ਸਾਲਾਂ ਵਾਲੇ ਨੂੰ ਬੈਠੇ ਰਹੋ, ਉਹਨਾਂ ਨੂੰ ਅੰਦਰ ਬੈਠੇ ਰਹੋ। ਅਸੀਂ ਲੜ ਰਹੇ ਹਾਂ ਬੰਦੀ ਸਿੰਘਾਂ ਨੂੰ ਛੁਡਾਉਣ ਵਾਸਤੇ। ਆ ਫਰਕ ਦੇਖੋ। ਇਸ ਕਰਕੇ ਆ ਲੜਾਈ ਤੁਹਾਡੀ ਹੈ, ਪੰਜਾਬ ਦੀ ਹੈ। ਖਾਲਸਾ ਜੀ, ਤੁਹਾਡੀ ਕੱਲੀ ਫੌਜ ਅਕਾਲੀ ਦਲ ਹੈ, ਆ ਤੁਹਾਡੀ ਮਾਂ ਫਾਟੀ ਹੈ, ਕੌਮ ਦੀ ਫੌਜ ਹੈ। ਇਹਨੂੰ ਥੱਲੇ ਝੁਕਣ ਨਾ ਦਿਓ, ਇਹਨੂੰ ਕਮਜ਼ੋਰ ਨਾ ਹੋਣ ਦਿਓ। ਜੇ ਤਕੜਾ ਅਕਾਲੀ ਦਲ ਹੈ, ਤੁਸੀਂ ਤਕੜੇ ਆ, ਕੌਮ ਤਕੜੀ ਹੈ। ਅਕਾਲੀ ਦਲ ਤੁਹਾਡੀ ਢਾਲ ਬਣ ਕੇ ਰਹੂਗੀ, ਵਾਪਸ ਪੰਜਾਬ ਵਿੱਚ ਤਰੱਕੀ ਲੈ ਕੇ ਆਊਗੀ, ਵਾਪਸ ਪੰਜਾਬ ਵਿੱਚ ਕਿਸਾਨੀ ਗਰੀਬ ਨੂੰ ਫਿਰ ਤੋਂ ਖੁਸ਼ੀਆਂ ਦਿਲਾਊਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਮੁੱਚੀ ਖਡੂਰ ਸਾਹਿਬ ਦੀ ਟੀਮ ਦਾ ਧੰਨਵਾਦ ਕਰਦਾ, ਬਹੁਤ ਮਿਹਨਤ ਕਰਕੇ ਕਮਾਲ ਕਰਤਾ ਤੁਸੀਂ, ਬਹੁਤ ਬਹੁਤ ਵਧਾਈ।